ਨਾਰਮਲ ਆਉਂਦੀ ਹੈ।
ਠੀਕ ਹੈ ਜੀ।
ਪੰਜ ਸੌ ਸੱਤ ਸੌ ਬੰਦਾ ਆ ਜਾਂਦਾ ਆਮ ਆਮ ਰੂਟੀਨ ਵਿੱਚ।
ਠੀਕ ਹੈ ਜੀ।
ਉਹ ਬੈਠਾ ਗੁਰਦਾਸ ਮਾਨ ਆਇਆ ਸੀ।
ਅੱਛਾ ਜੀ।
ਸਾਢੇ ਬਾਰਾਂ।
ਹੈਲੋ ਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ? ਸੋ ਅੱਜ ਆਪਾਂ ਆਏ ਆ, ਚੰਡੀਗੜ੍ਹ ਦੇ ਨੇੜੇ ਪੈਂਦਾ ਹੈ ਨਰਲਾਸ ਸ਼ਿਵ ਮੰਦਿਰ ਹੈ। ਨੰਦੀ ਜੀ ਬਹੁਤ ਬੜੇ ਬਣਾ ਰੱਖੇ ਨੇ। ਸੋ ਆਹ ਰਸਤਾ ਜਾਂਦਾ ਅੰਦਰ ਸ਼ਿਵ ਮੰਦਿਰ ਦੀ ਤਰਫ। ਆ ਲਓ ਜੀ, ਸ਼ਿਵ ਭਗਵਾਨ ਦੇ ਮੰਦਿਰ ਦਰਸ਼ਨ ਕਰ ਲਓ। ਪੰਜ ਸੌ ਤੋਂ ਵੀ ਜ਼ਿਆਦਾ, ਸਾਢੇ ਪੰਜ ਸੌ ਸਾਲ ਪੁਰਾਣਾ ਸ਼ਿਵ ਮੰਦਿਰ ਹੈ ਇਹ। ਸੋ ਕੁਛ ਆਹ ਹੈ ਸ਼ਿਵ ਮੰਦਿਰ। ਸੋ ਇਹ ਤ੍ਰਿਸ਼ੂਲ ਹੈ ਜੋ ਮੰਦਿਰ ਤੋਂ ਉੱਚਾ ਬਣਾਇਆ ਗਿਆ ਹੈ ਔਰ ਬਹੁਤ ਹੀ ਸੋਹਣਾ ਹੈ। ਸ਼ਿਵ ਭਗਵਾਨ ਦਾ ਜੋ ਇੱਥੇ ਪਿੱਪਲ ਦੇ ਬ੍ਰਿਕਸ਼ ਨੀਚੇ ਮੂਰਤੀ ਸਥਾਪਨਾ ਕੀਤੀ ਹੋਈ ਹੈ। ਇਹ ਬ੍ਰਿਕਸ਼ ਨੂੰ ਮਨੋਕਾਮਨਾ ਬ੍ਰਿਕਸ਼ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਦੇ ਆਲੇ ਦੁਆਲੇ ਮੌਲੀ ਜੋ ਵੀ ਬਣਦਾ ਹੈ ਔਰ ਉਸਦੀ ਸ਼ਿਵ ਭਗਵਾਨ ਇੱਥੇ ਜ਼ਰੂਰ ਮਨੋਕਾਮਨਾ ਪੂਰੀ ਕਰਦੇ ਆ। ਮੈਂ ਟਰਾਈ ਕਰੂੰਗਾ, ਅਗਰ ਕੋਈ ਇਨਫੋਰਮੇਸ਼ਨ ਦੇਵੇਗਾ ਮੰਦਿਰ ਦੀ ਤੇ ਆਪਾਂ ਉਹਨਾਂ ਤੋਂ ਪੁੱਛਾਂਗੇ, ਜਿੰਨਾ ਵੀ ਹੋ ਸਕੇ ਆਪਾਂ ਜ਼ਰੂਰ ਕਵਰ ਕਰਾਂਗੇ।
ਪੰਜ ਸੌ ਸਾਲ ਹੋ ਗਏ।
ਜੀ।
ਠੀਕ ਹੈ ਜੀ। ਬਾਕੀ ਗਾਂ ਆਉਂਦੀ ਸੀ ਉਰੇ ਪਿੰਡ ਦੀ।
ਅੱਛਾ ਜੀ।
ਹਾਂ, ਗਾਂ ਦਾ ਉਰੇ ਆ ਕੇ ਖੜੀ ਹੋ ਜਾਂਦੀ ਸੀ।
ਅੱਛਾ ਜੀ।
ਉਹਦਾ ਦੁੱਧ ਆਪਣੇ ਆਪ ਨਿਕਲ ਜਾਂਦਾ ਸੀ।
ਠੀਕ ਹੈ ਜੀ।
ਤੇ ਪਿੰਡ ਦੇ ਲੋਕ ਵੀ ਹੈਰਾਨ ਸੀਗਾ ਵੀ ਦੁੱਧ ਜਾਂਦਾ ਕਿੱਥੇ ਗਾਂ ਦਾ ਰੋਜ਼ ਹੈਂ।
ਠੀਕ ਹੈ ਪੰਡਿਤ ਜੀ।
ਕੋਈ ਨਾ ਕੋਈ ਚੋਹ ਲੈਂਦਾ ਦੁੱਧ ਹੈ।
ਠੀਕ ਹੈ ਜੀ।
ਲੇਕਿਨ ਇੱਥੇ ਆਉਂਦੀ ਜਦੋਂ ਖੜਦੀ ਸੀ ਨਾ, ਸ਼ਿਵਲਿੰਗ ਆਪਣੇ ਖਿੱਚ ਲੈਂਦਾ ਸੀ ਉਹਦਾ ਦੁੱਧ।
ਠੀਕ ਹੈ ਪੰਡਿਤ ਜੀ।
ਹਾਂ।
ਠੀਕ ਹੈ ਜੀ।
ਕਦੇ ਲੋਕ ਇਕੱਠੇ ਹੋ ਗਏ ਪਿੰਡ ਦੇ, ਇੱਥੇ ਆ ਕੇ ਉਹਨਾਂ ਨੇ ਦੇਖਿਆ ਗਾਂ ਦਾ ਦੁੱਧ ਆਪਣੇ ਆਪ ਚੋ ਰਿਹਾ।
ਠੀਕ ਹੈ ਜੀ।
ਫਿਰ ਆ ਕੇ ਇਹਨਾਂ ਨੇ ਆਪਣਾ ਉੱਥੇ ਕਸਾਈ ਕੱਸੀ ਨਾਲ ਸਾਫ਼ ਸਫਾਈ ਕੀਤੀ।
ਹਾਂਜੀ ਪੰਡਿਤ ਜੀ।
ਕੱਸੀ ਚਲਾਈ ਆ ਵੀ ਇੱਥੇ ਹੈ ਕਿਆ ਦੇਖਾਂਗੇ।
ਹਾਂਜੀ।
ਫਿਰ ਜਦੋਂ ਉਹਨਾਂ ਨੇ ਕੱਸੀ ਕੁੱਸੀ ਚਲਾਈ ਨਾ, ਤੇ ਵਿੱਚੋਂ ਸ਼ਿਵਲਿੰਗ ਦੀ ਨਿਰਮਾਣ ਹੋਇਆ, ਸ਼ਿਵਲਿੰਗ ਪ੍ਰਗਟ ਹੋਇਆ।
ਠੀਕ ਹੈ ਪੰਡਿਤ ਜੀ।
ਉਹਦੇ ਕੱਸੀ ਲੱਗ ਗਈ ਉਹਨਾਂ ਨੂੰ।
ਠੀਕ ਹੈ ਜੀ।
ਇੱਕ ਜਿੱਦਾਂ ਬਿਜਲੀ ਚਮਕਦੀ ਹੈ ਨਾ, ਬਿਜਲੀ ਚਮਕੀ ਤੇ ਮਹਾਤਮਾ ਤਪੱਸਿਆ ਕਰ ਰਹੇ ਸੀ ਕਰਮਗਿਰੀ ਮਾਰ, ਉਹਨਾਂ ਦੀ ਅੱਖ ਖੁੱਲ ਗਈ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਹੂੰ ਉਹਨਾਂ ਦੇ ਜੋਤੀ ਪ੍ਰਗਟ ਹੋਇਆ ਤੇ ਸ਼ਿਵਲਿੰਗ ਹੈ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਨਾਂ ਨੇ ਜਿਨ੍ਹਾਂ ਨੇ ਕੱਸੀ ਚਲਾਈ, ਉਹਨਾਂ ਨੇ ਮਾਫੀ ਮੰਗੀ।
ਠੀਕ ਹੈ ਜੀ।
ਹੈਂ, ਤੇ ਉਹਦੇ ਦੇ ਬਾਅਦ ਸ਼ਿਵਲਿੰਗ ਦਾ ਨਿਰਮਾਣ ਹੋਇਆ ਇੱਥੇ। ਇਸ ਗੱਲ ਨੂੰ ਸਾਢੇ ਪੰਜ ਸੌ ਸਾਲ ਲਾ ਲਓ, ਛੇ ਸੌ ਸਾਲ ਹੋ ਗਏ ਇਸ ਗੱਲ ਨੂੰ।
ਠੀਕ ਹੈ ਜੀ।
ਮਹਾਰਾਜੇ ਨੇ ਪਟਿਆਲੇ ਦੇ ਨੇ, ਉਹਨਾਂ ਨੂੰ ਭਵਿੱਖਬਾਣੀ ਹੋਈ।
ਅੱਛਾ ਜੀ।
ਉਹ ਕਹਿੰਦਾ ਵਿਸ਼ਵ ਮੰਦਿਰ ਮੈਂ ਬਣਵਾ ਦਾਂਗਾ, ਲੇਕਿਨ ਬਣਾਵਾਂ ਕਿੱਥੇ?
ਅੱਛਾ ਜੀ। ਠੀਕ ਹੈ ਜੀ।
ਫਿਰ ਵਿਸ਼ਵਾਨੀ ਚ ਕਿਹਾ, ਹਾਂ ਤੂੰ ਆਪਣਾ ਹਾਥੀ ਛੱਡ ਦੇ ਉੱਥੋਂ ਮਹਿਲ 'ਚ,
ਠੀਕ ਹੈ ਜੀ।
ਜਿੱਥੇ ਜਿੱਥੇ ਹਾਥੀ ਦਾ ਪੈਰ ਰੁਕ ਜਾਏਗਾ ਉੱਥੇ ਮੰਦਿਰ ਬਣਾਉਣਾ ਤੂੰ।
ਠੀਕ ਹੈ ਜੀ।
ਇੱਥੇ ਫਿਰ ਹਾਥੀ ਛੱਡਿਆ ਉਹਨਾਂ ਨੇ, ਸੈਨਿਕ ਨਾਲ ਸੀ ਉਹਦੇ, ਰਾਜਾ ਨਾਲ ਸੀ।
ਅੱਛਾ ਜੀ। ਅੱਛਾ ਜੀ।
ਫਿਰ ਇੱਥੇ ਆ ਕੇ ਹਾਥੀ ਜਦੋਂ ਰੁਕਿਆ ਉਹਨਾਂ ਨੇ ਫਿਰ ਉਸ ਟਾਈਮ ਜ਼ਮਾਨੇ ਦੀ ਗੱਲ ਹੈ, ਪੁਰਾਣੇ ਜ਼ਮਾਨੇ ਦੀ ਗੱਲ ਹੈ, ਉਹਨਾਂ ਨੇ ਪੁਰਾਣੇ ਜ਼ਮਾਨੇ ਦਾ ਮੰਦਿਰ ਬਣਵਾ ਦਿੱਤਾ।
ਉਸ ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਛੋਟਾ ਜਿਹਾ ਮੰਦਿਰ ਸੀ।
ਫਿਰ ਪਟਿਆਲਾ ਇੱਥੋਂ ਕਿੰਨੀ ਦੂਰ ਹੈ ਜੀ?
ਪਟਿਆਲੇ ਤੋਂ ਪੱਚੀ ਕਿਲੋਮੀਟਰ।
ਪੱਚੀ ਕਿਲੋਮੀਟਰ ਪਟਿਆਲਾ, ਠੀਕ ਹੈ ਜੀ।
ਹਾਂਜੀ
ਨਹੀਂ, ਪੱਚੀ ਕਿਲੋਮੀਟਰ ਹਾਥੀ ਆਇਆ ਤੇ ਇੱਥੇ ਆ ਕੇ ਰੁਕਿਆ ਉਹ।
ਹਾਂ, ਉਹਦੇ ਜ਼ਮਾਨਾ ਪੈਦਲ ਲੋਕ ਹੀ ਚੱਲਦੇ ਸੀ।
ਭਗਵਾਨ ਦੀ ਖੇਲ ਹੈ ਭਗਵਾਨ ਦੀ, ਲੀਲਾ ਉਹਨਾਂ ਦੀ।
ਹਾਂ, ਲੀਲਾ। ਪਹਿਲੇ ਰਾਜਾ ਮਹਾਰਾਜਾ ਨੂੰ ਆਰਡਰ ਹੁੰਦਾ ਸੀ ਜੀ, ਕੋਈ ਮੰਦਿਰ ਦਾ ਨਿਰਮਾਣ ਹੁੰਦਾ ਸੀ ਨਾ, ਰਾਜਿਆਂ ਨੂੰ ਆਰਡਰ ਹੁੰਦਾ ਸੀ ਆ ਵੀ ਮੇਰਾ ਇੱਥੇ ਮੰਦਿਰ ਬਣਾਉਣਾ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ।
ਜਿੰਨੇ ਮੰਦਿਰ ਬਣੇ ਨਾ ਚੱਕੇ ਇਤਿਹਾਸਿਕ, ਰਾਜੇ ਮਹਾਰਾਜੇ ਦੇ ਹੱਥੋਂ ਬਣੇ।
ਠੀਕ ਹੈ ਜੀ। ਹਾਂਜੀ।
ਪਹਿਲਾਂ ਕੱਚਾ ਮੰਦਿਰ ਸੀ ਸਰੰਦੀ ਇੱਟਾਂ ਦਾ।
ਅੱਛਾ ਜੀ। ਅੱਛਾ ਜੀ।
ਉਹ ਜਿਵੇਂ ਜਿਵੇਂ ਸਮੇਂ ਬੀਤਦਾ ਗਿਆ,
ਅੱਛਾ ਜੀ।
ਉਹਨਾਂ ਦਾ ਨਿਰਮਾਣ ਅਲੱਗ ਹੁੰਦਾ ਗਿਆ, ਪਰਿਵਰਤਨ ਹੁੰਦਾ ਗਿਆ ਉਹਦਾ।
ਠੀਕ ਹੈ ਪੰਡਿਤ ਜੀ।
ਪਹਿਲੇ ਤਾਂ ਮਹਾਤਮਾ ਕਰਮਗਿਰੀ ਜੀ ਮਹਾਰਾਜ ਤਪੱਸਿਆ ਕਰਦੇ ਸੀ, ਸਭ ਤੋਂ ਪਹਿਲੇ ਮਹਾਤਮਾ ਜੀ।
ਠੀਕ ਹੈ ਜੀ।
ਉਹਨਾਂ ਨੇ ਸ਼ਿਵਲਿੰਗ ਦੀ ਸਥਾਪਨਾ ਕੀਤੀ ਸੀ, ਪ੍ਰਗਟ ਹੋਏ ਸੀ ਇੱਥੇ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੂੰ ਜੋਤੀ ਪ੍ਰਗਟ ਹੋਈ। ਇੱਥੇ ਸਾਵਣ ਦਾ ਮੇਲਾ ਲੱਗਦਾ ਅੱਛਾ, ਸ਼ਿਵਰਾਤਰੀ ਦਾ ਪੂਰਾ ਮੇਲਾ ਲੱਗਦਾ।
ਅੱਛਾ ਜੀ।
ਲੇਕਿਨ ਸੰਗਤ ਆਪਣੀ ਮਨੋਕਾਮਨਾ ਸੁੱਖਦੀ ਉਰੇ ਆ ਕੇ ਗੁੜ ਦੀ ਪਹਿਲੀ ਚੜ੍ਹਦੀ ਆ, ਗੁੜ ਦੀ ਪਹਿਲੀ ਆ ਕੇ ਹੈਂ ਮਨੋਕਾਮਨਾ ਸੁੱਖ ਜਾਂਦੇ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜਦੋਂ ਇਹ ਸੁੱਖ ਪੂਰੀ ਹੋ ਜਾਂਦੀ ਹੈ, ਫਿਰ ਆ ਕੇ ਗੁੜ ਦੀ ਪਹਿਲੀ ਚੜ੍ਹਾ ਦਿੰਦੇ ਆ।
ਹਾਂਜੀ। ਅੱਛਾ ਜੀ। ਠੀਕ ਹੈ।
ਬਾਕੀ ਹਰ ਮਨੋਕਾਮਨਾ ਬੰਦੇ ਦੀ ਪੂਰੀ ਹੁੰਦੀ ਹੈ, ਜੋ ਇੱਛਾ ਕਰਕੇ ਜਾਂਦਾ ਨਾ, ਸੁੱਖ ਜਾਂਦਾ, ਉਹਨਾਂ ਦੀ ਪੂਰੀ ਹੁੰਦੀ।
ਠੀਕ ਹੈ ਜੀ। ਠੀਕ ਹੈ ਜੀ।
ਪਿਛਲੇ ਸਾਲ ਉਹ ਬੈਠਾ ਗੁਰਦਾਸ ਮਾਨ ਆਇਆ ਸੀ, ਸਾਢੇ ਬਾਰਾਂ ਮੰਦਿਰ ਬੰਦ ਕਰ ਦਿੰਦੇ ਆ ਬਾਰਾਂ ਵੀਹ ਤੇ।
ਅੱਛਾ ਜੀ। ਅੱਛਾ ਜੀ।
ਉਹ ਫਿਰ ਡੇਢ ਘੰਟਾ ਬਾਹਰ ਬੈਠਾ ਰਿਹਾ ਦੇਖੋ ਇੰਤਜ਼ਾਰ 'ਚ ਮੰਦਰ ਤੇ।
ਅੱਛਾ ਜੀ।
ਉਹਨਾਂ ਦੇ ਫਿਰ ਡੇਢ ਘੰਟਾ ਬੈਠਾ ਰਿਹਾ, ਫਿਰ ਬੈਠਾ ਰਿਹਾ ਚਾਰ ਵਜੇ ਤੱਕ।
ਅੱਛਾ ਜੀ।
ਭਜਨ ਭੁਜਨ ਸੁਣਾਇਆ ਉਹਨੇ, ਬੈਠਾ ਰਿਹਾ, ਚਾਹ ਚੂਹ ਪੀ ਕੇ ਗਿਆ ਉਹ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਨੇੜੇ ਪੁੱਜ ਜਾਂਦੇ ਆ। ਅਗਰ ਤੁਸੀਂ ਮੰਦਿਰ ਦੀ ਖੂਬਸੂਰਤੀ ਦਾ ਗੱਲ ਕਰਨ ਤੇ ਬਹੁਤ ਹੀ ਜ਼ਿਆਦਾ ਸੋਹਣਾ ਬਣਾ ਰੱਖਿਆ ਮੰਦਿਰ, ਬਹੁਤ ਸੋਹਣੀ ਖੂਬਸੂਰਤੀ। Then ਕਿੰਨੀ ਪਿਆਰੀ ਕਢਾਈ ਕੀਤੀ ਹੋਈ ਹੈ ਇੱਥੇ। ਇਹ ਮੇਨ ਜਿੱਥੇ ਸ਼ਿਵ ਪਿੰਡੀ ਹੈ ਜਿੱਥੇ ਸੋ ਇੱਥੇ ਦਿਖਾਏ ਗਏ ਨੇ ਜੋ ਸ਼ਿਵ ਭਗਵਾਨ ਅਲੱਗ-ਅਲੱਗ ਆਪਣੇ ਤਪੱਸਿਆ ਦੇ ਨੇ, ਧਿਆਨ 'ਚ ਬੈਠੇ ਨੇ ਸ਼ਿਵ ਭਗਵਾਨ, ਉਹਨਾਂ ਦੀਆਂ ਸਾਰੀਆਂ ਪ੍ਰਤਿਮਾ ਬਣਾ ਰੱਖੀਆਂ ਨੇ ਇੱਥੇ। ਬਹੁਤ ਹੀ ਪਿਆਰਾ, ਬਹੁਤ ਸ਼ਾਂਤਮਈ ਮੰਦਿਰ ਹੈ। ਮਨ ਨੂੰ ਬਹੁਤ ਸਕੂਨ ਆਉਂਦਾ ਇੱਥੇ ਬੈਠ ਕੇ ਔਰ ਬਹੁਤ ਸੋਹਣੀਆਂ ਪ੍ਰਤਿਮਾ, ਬਹੁਤ ਪਿਆਰਾ ਮੰਦਿਰ ਬਣਾ ਰੱਖਿਆ, ਬਹੁਤ ਭਵਿਆ ਮੰਦਿਰ ਹੈ ਸ਼ਿਵ ਭਗਵਾਨ ਦਾ। ਸੋ ਇੱਥੇ ਸਿੱਕੇ ਚੜਾਏ ਜਾਂਦੇ ਨੇ।
ਜੇ ਭੋਲੇ ਬਾਬਾ ਪ੍ਰਸੰਨ ਹੁੰਦੇ ਤਾਂ ਟਿਕ ਜਾਂਦਾ ਹੈ।
ਓਕੇ
ਹਾਂ, ਜੇ ਨਹੀਂ ਪ੍ਰਸੰਨ ਹੁੰਦੇ ਫਿਰ ਥੱਲੇ ਗਿਰ ਜਾਂਦਾ।
ਓਕੇ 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 ਵੀਰੇ, Thank you.
ਕਿਸਮਤ ਵਾਲੇ ਲੈ।
ਪਾ ਦੇ।
ਠੀਕ ਆ।
ਚਾਰੋਂ ਟਿਕ ਗਏ।
ਜੇ ਨਾਰਾਇਣ ਪ੍ਰਸੰਨ ਨੇ, ਭੋਲੇਨਾਥ ਪ੍ਰਸੰਨ ਨੇ, ਸੋ ਤੁਹਾਡਾ ਪੱਥਰ, ਸੌਰੀ, ਸਿੱਕਾ ਪਾਉਂਦੇ ਉੱਪਰ ਟਿਕ ਜਾਂਦਾ। ਸੋ ਸੋ ਜੋ ਆ ਬ੍ਰਿਕਸ਼ ਹੈ, ਇਹਦੇ ਤੇ ਲਿਖਿਆ ਹੋਇਆ ਹੈ ਕਿ ਪੰਜ ਸੌ ਬਰਸ ਸੇ ਵੀ ਅਧਿਕ ਪ੍ਰਾਚੀਨ ਬ੍ਰਿਕਸ਼। ਸੋ ਇੱਥੇ ਕਿਹਾ ਜਾਂਦਾ ਹੈ ਜਾਂ ਸ਼ਿਵ ਕੈਲਾਸ਼ ਮੇਂ ਜਾਂ ਨਿਲਾਸ਼ ਮੇਂ। ਸੋ ਜੋ ਪਿੱਛੇ ਸ਼ਿਵ ਭਗਵਾਨ ਦੀ ਪ੍ਰਤਿਮਾ ਦਿਖਾਈ ਦੇ ਰਹੀ ਹੈ, ਸੋ ਇਹ ਅੱਸੀ ਫੁੱਟ ਉੱਚੀ ਹੈ ਔਰ ਇਹ ਨੰਦੀ ਜੀ ਬਣਾਏ ਗਏ ਨੇ ਬਹੁਤ ਹੀ ਵਿਸ਼ਾਲ ਰੂਪ ਵਿੱਚ। ਔਰ ਇਹ ਮੰਦਿਰ ਦਾ ਲੰਗਰ, ਸੋ ਇੱਥੇ ਸ਼ਰਧਾਲੂ ਆ ਕੇ ਪ੍ਰਸ਼ਾਦ ਗ੍ਰਹਿਣ ਕਰਦੇ ਨੇ। ਸੋ ਆਹ ਬ੍ਰਿਕਸ਼ ਹੈ ਜੋ ਪੰਜ ਸੌ ਸਾਲ ਤੋਂ ਵੀ ਅਧਿਕ ਪੁਰਾਣਾ ਹੈ ਔਰ ਇਸ ਦੇ ਨਾਲ ਹੀ ਲੰਗਰ ਹੈ, ਕਾਫੀ ਬੜਾ ਲੰਗਰ ਹੈ। ਸੋ ਸਾਵਣ ਦੇ ਮਹੀਨੇ ਵਿੱਚ ਔਰ ਜਿਵੇਂ ਹੁਣ ਸ਼ਿਵਰਾਤਰੀ ਲੰਘ ਕੇ ਹਟੀ ਹੈ, ਸੋ ਇਹ ਪਾਣੀ ਪੂਰਾ ਭਰਿਆ ਹੁੰਦਾ ਹੈ, ਬਹੁਤ ਹੀ ਸੋਹਣਾ ਹੁੰਦਾ ਹੈ ਔਰ ਲਾਈਟਿੰਗ ਸ਼ੋਅ ਵੀ ਹੁੰਦਾ ਇੱਥੇ, ਲਾਈਟਿੰਗ ਵੀ ਹੁੰਦੀ ਹੈ ਔਰ ਬਹੁਤ ਹੀ ਪਿਆਰਾ ਲੱਗਦਾ ਫਿਰ, ਜੋ ਫਿਲਹਾਲ ਹੈ ਨਹੀਂ, ਬਟ ਅਗਰ ਤੁਸੀਂ ਸਾਵਣ ਦੇ ਮਹੀਨੇ 'ਚ ਆਉਂਦੇ ਹੋ ਸੋ ਤੁਹਾਨੂੰ ਇਹ ਭਰਿਆ ਹੋਇਆ ਦਿਖੂ। ਸੋ ਹੁਣ ਤੁਹਾਨੂੰ ਇੱਕ ਵਾਰ ਲਾਸਟ ਡਰੋਨ ਸ਼ਾਟ ਦਿਖਾਉਂਦੇ ਹਾਂ, ਉਹ ਇੰਜੋਏ ਕਰੋ ਸ਼ਿਵ ਭਗਵਾਨ ਦਾ। ਬੋਲੋ ਹਰ ਹਰ ਮਹਾਦੇਵ।